ਫਿਲਮ ਸਟਾਰ ਤੇ ਮੰਡੀ ਤੋਂ ਸੰਸਦ ਮੈਂਬਰ ਕੰਗਨਾ ਰਣੌਤ ਦੇ ਥੱਪੜ ਮਾਰਨ ਵਾਲੀ ਸੀਆਈਐਸਐਫ ਗਾਰਡ ਕੁਲਵਿੰਦਰ ਕੌਰ ਹਲਕਾ ਖਡੂਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਭੈਲ ਦੀ ਰਹਿਣ ਵਾਲੀ ਹੈ ਜਿੱਥੇ ਕਿ ਕੁਲਵਿੰਦਰ ਕੌਰ ਦੇ ਪਰਿਵਾਰਕ ਮੈਂਬਰਾਂ ਨੂੰ ਅੱਜ ਪਿੰਡ ਦੀ ਪੰਚਾਇਤ ਨੇ ਸਨਮਾਨਿਤ ਕੀਤਾ ਹੈ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕੰਗਨਾ ਰਣੌਤ ਦੇ ਥੱਪੜ ਮਾਰਨ ਵਾਲੀ ਲੜਕੀ ਦੇ ਤਾਇਆ ਕੈਪਟਨ ਗੁਰਚਰਨ ਸਿੰਘ ਚਾਚਾ ਸੰਕਾ ਸਿੰਘ ਤੇ ਲੜਕੀ ਦੇ ਭਰਾ ਜਸਪਾਲ ਸਿੰਘ ਨੇ ਕਿਹਾ ਹੈ ਕਿ ਸਾਨੂੰ ਆਪਣੀ ਲੜਕੀ ਤੇ ਮਾਣ ਹੈ ਜੋ ਕਿ ਕੰਗਨਾ ਰਣੌਤ ਹਮੇਸ਼ਾ ਹੀ ਸਿੱਖਾਂ ਦੇ ਖਿਲਾਫ ਬਿਆਨ ਦੇ ਕੇ ਆਪਣੇ ਆਪ ਨੂੰ ਸੁਰਖੀਆਂ ਚ ਰੱਖਦੀ ਹੈ ਉਹਨਾਂ ਕਹੇ ਕਿ ਸਾਡੀ ਲੜਕੀ ਨੇ ਆਪਣੀ ਡਿਊਟੀ ਇਮਾਨਦਾਰੀ ਨਾਲ ਨਿਭਾਈ ਹੈ ਜੋ ਕਿ ਮੀਡੀਆ ਰਹੀਂ ਸਭ ਲੋਕਾਂ ਨੇ ਵੇਖਿਆ ਹੈ ਉਹਨਾਂ ਕਹੇ ਕਿ ਜੇਕਰ ਸਰਕਾਰ ਦੇ ਵੱਲੋਂ ਲੜਕੀ ਨਾਲ ਕੋਈ ਵੀ ਵਧਿੱਕੀ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਸੰਘਰਸ਼ ਕੀਤਾ ਜਾਵੇਗਾ ਆਹ ਤੁਹਾਨੂੰ ਵੀ ਦਿਖਾ ਦਿੰਦੇ ਹਾਂ ਮੌਕੇ ਦੀਆਂ ਕੁਝ ਤਸਵੀਰਾਂ ਤੇ ਸੁਣਾ ਦਿੰਦੇ ਹਾਂ ਕੀ ਕੁਝ ਕਿਹਾ ਹੈ ਪਰਿਵਾਰਕ ਮੈਂਬਰਾਂ ਨੇ ਤੇ ਪੰਚਾਇਤ ਮੈਂਬਰਾਂ ਨੇ ਹਾਂਜੀ ਇਹ ਸਾਡੇ ਪਿੰਡ ਦੀ ਲੜਕੀ ਕੁਲਵਿੰਦਰ ਕੌਰ ਜਿਹੜੀ ਆ ਸਰਦਾਰ ਉਤਮ ਸਿੰਘ ਦੀ ਬੇਟੀ ਜਿਹੜੀ ਆ ਸ਼ੇਰਾਂ ਵਾਲਾ ਕੰਮ ਕੀਤਾ ਉਹਨੇ ਦੇਖੋ ਡਿਊਟੀ ਪੱਖ ਤੋਂ ਜੇ ਆਪਾਂ ਨੂੰ ਵੇਖੀ ਤੇ ਬਹੁਤ ਸਾਰੇ ਲੋਕ ਆਲੋਚਨਾ ਵੀ ਕਰਨਗੇ ਪਰ ਕਿਰਦਾਰਾਂ ਦੇ ਤੌਰ ਤੇ ਪਰਖੋਗੇ ਤੇ ਉਹ ਬਹੁਤ ਵਧੀਆ ਕੰਮ ਕੀਤਾ ਕਿਉਂਕਿ ਕੰਗਣਾ ਰਣੌ ਦਾ ਸਾਨੂੰ ਕਿਰਦਾਰ ਜਰੂਰ ਵੇਖਣਾ ਪਊਗਾ ਵੀ ਪਿਸ਼ੋਕੜ ਦੇ ਵਿੱਚ ਉਹਨੇ ਕੀ ਕੀ ਕੀਤਾ ਉਹਨੇ ਲੋਕਾਂ ਦੇ ਪ੍ਰਤੀ ਕਿਹੋ ਜਿਹੀ ਬਿਆਨਬਾਜ਼ੀ ਕੀਤੀ ਕਿਹੋ ਜੇ ਸ਼ਬਦਾਂ ਦੇ ਨਾਲ ਲੋਕਾਂ ਨੂੰ ਕਿਸਾਨ ਸੰਘਰਸ਼ ਨੂੰ ਐਡਰੈਸ ਕੀਤਾ ਇਸ ਕਰਕੇ ਉਹਨਾਂ ਗੱਲਾਂ ਨੂੰ ਅਸੀਂ ਵੇਖਾਂਗੇ ਤੇ ਉਹ ਕੰਗਣਾ ਮੈਨੂੰ ਲੱਗਦਾ ਵੀ ਇਸ ਮੁੱਦੇ ਤੇ ਮੈਨੂੰ ਨਾ ਕੱਲ ਹੀ ਇੱਕ ਪਤਾ ਲੱਗਾ ਵੀ ਉਹਦੀ ਨਾ ਇੱਕ ਤਜਸਵੀ ਫਿਲਮ ਜਿਹੜੀ ਫਲਾਪ ਹੋ ਗਈ ਸੀ ਇੱਕ ਨਵੀਂ ਆ ਰਹੀ ਉਹਦੀ ਉਹ ਫਿਲਮ ਦੀ ਪ੍ਰੋਮੋਸ਼ਨ ਵਾਸਤੇ ਉਹ ਜੇ ਕੰਮ ਕਰ ਰਹੀ ਹੈ ਵੀ ਮੇਰਾ ਲੋਕਾਂ ਦੇ ਵਿੱਚ ਅਕਸ ਜਾਵੇ ਇਹ ਨਾ ਮੈਨੂੰ ਲੱਗਦਾ ਵੀ ਇਹ ਕੰਗਣਾ ਰਣੋਤ ਵਰਗੇ ਜਾਂ ਹੋਰ ਵੀ ਕਈ ਚਿਹਰੇ ਨੇ ਜਿਹੜੇ ਹਿੰਦੂ ਵਰਸਸ ਸਿੱਖ ਬਣਾਉਣਾ ਚਾਹੁੰਦੇ ਆ ਲੜਾਈ ਜਦੋਂ ਕਿ ਇਹ ਹੈ ਨਹੀਂ ਇਹ ਨੇਕੀ ਤੇ ਬਦੀ ਦੀ ਗੱਲ ਵਾ ਉਹ ਇਸ ਜਿਹੇ ਗੱਲਾਂ ਕਰਕੇ ਹਿੰਦੂਆਂ ਦੇ ਵਿੱਚ ਫੇਮਸ ਹੋਣਾ ਚਾਹੁੰਦੀ ਹੈ ਵੀ ਮੈਂ ਸੋਚ ਉਹ ਸੋਚਣ ਵੀ ਇਹ ਸੈਕਟਰੇਟ ਸਾਡੇ ਨਾਲ ਵਧੀਕੀ ਕਰਦੇ ਆ ਤੇ ਮੇਰੀ ਜਿਹੜੀ ਫਿਲਮ ਦੀ ਉਹ ਪ੍ਰਮੋਸ਼ਨ ਹੋ ਜੂਗੀ ਅਸੀਂ ਚਾਹੁੰਦੇ ਆ ਵੀ ਆਪਦੀ ਨਿੱਜੀ ਜ਼ਿੰਦਗੀ ਵਾਸਤੇ ਇਹੋ ਜੀ ਕੋਈ ਵੀ ਪਾੜਾ ਜਿਹੜੀ ਲੜਾਈ ਆ ਉਹ ਕਿਸੇ ਦੇ ਵਿੱਚ ਵੀ ਨਹੀਂ ਪਾਉਣੀ ਚਾਹੀਦੀ ਬਾਕੀ ਸਾਨੂੰ ਕੁਲਵਿੰਦਰ ਕੌਰ ਤੇ ਮਾਨ ਆ ਉਸਦੇ ਮਨ ਦੇ ਵਿੱਚ ਰੋਸ ਸੀਗਾ ਜਿਹੜਾ ਸਾਡਾ ਉਹਨਾਂ ਬੀਬੀਆਂ ਨੂੰ ਇਕਸ਼ਾਂਸ ਗਰਸ ਵੇਲੇ 100-100 ਰੁਪਏ ਦਿਹਾੜੀ ਤੇ ਆਈਆਂ ਬੈਠੀਆਂ ਟੱਗੇ ਟੱਗੇ ਦੇ ਵਕਣ ਵਾਲੇ ਕਈ ਸ਼ਬਦਾਂ ਦੇ ਨਾਲ ਸੰਬੋਧ ਕਿਉਂਕਿ ਜਿਹੜਾ ਜਿਹੜਾ ਬੰਦਾ ਬਾਹਰ ਕਦੇ ਹੌਮੇ ਵਿਖਾਉਂਦਾ ਵੇ ਹਿੰਡ ਵਿਖਾਉਂਦਾ ਵੇ ਹਰ ਤਾਂ ਵਿਖਾਉਂਦਾ ਜਦੋਂ 에어ਪੋਰਟ ਤੇ ਗਈ ਆ ਮੈਨੂੰ ਲੱਗਾ ਚੈਕਿੰਗ ਤੋਂ ਉਹਨਾਂ ਦੀ ਕੋਈ ਗੱਲਬਾਤ ਹੋਈ ਹੈ ਸਮਾਨ ਉਹਦੇ ਵਿੱਚ ਟ੍ਰੇਲ 'ਚ ਰੱਖਣ ਕਰੋ ਕਿਉਂਕਿ ਮੈਂ ਕਾਫੀ ਟਰੈਵਲ ਕੀਤਾ ਉੱਥੇ ਕੜੇ ਤੱਕ ਸਾਨੂੰ ਸ਼ਸਤਰਾਂ ਤੱਕ ਲਾ ਕੇ ਸਾਰੇ ਵਿੱਚ ਰੱਖਣੇ ਪੈਂਦੇ ਆ ਫਿਰ ਸਾਰੀ ਸਕੈਨਿੰਗ ਹੁੰਦੀ ਹੈ ਜਦੋਂ ਉਹਨੇ ਸਾਰਾ ਸਮਾਨ ਰੱਖਣ ਵਾਸਤੇ ਕਿਹਾ ਤੇ ਉਹ ਕੁਝ ਉਹਨੇ ਆਪਣ ਨੂੰ ਹੌਮੇ ਸੀਗੀ ਉਹਨੇ ਤਾਂ ਹੌਸ ਦਿਖਾਈ ਆ ਜਿਸ ਤੌਂਸ ਤੋਂ ਗੱਲ ਵਾਧਿਆ ਵਾਧਿਆ ਕੁਲਵਿੰਦਰ ਕਰਨ ਨੇ ਉਹਦੇ ਥੱਪੜ ਜੜ ਦਿੱਤਾ ਤੇ ਉਹਨੇ ਕੁਝ ਵੀ ਮਾਰ ਡਿਊਟੀ ਦੌਰਾਨ ਵੀ ਕੁਝ ਨਹੀਂ ਮਾੜਾ ਬਹੁਤ ਸਾਰੇ ਇੱਥੇ ਇਦਾਂ ਦੇ ਇਨਸੀਡੈਂਟ ਆਪਰਦੇ ਆ ਉਹਨੂੰ ਕੁਝ ਵੀ ਮਾੜਾ ਨਹੀਂ ਕੀਤਾ ਸ਼ੇਰਨੀ ਬੱਚੀ ਤੇ ਸਾਨੂੰ ਮਾਣ ਆ ਦੂਸਰੀ ਗੱਲ पे ਅਸੀਂ ਸਾਰਾ ਪਿੰਡ ਪੰਚਾਇਤ ਪੰਜਾਬ ਪੂਰੀ ਕਮਿਊਨਿਟੀ ਉਹਦੇ ਨਾਲ ਖੜਿਆ ਹਰ ਪੱਖ ਤੋਂ ਨਾਲ ਖੜਿਆ ਆ ਸਰਕਾਰ ਨੂੰ ਅਸੀਂ ਕਹਿੰਨੇ ਆ ਵੀ ਇਸ ਮੁੱਦੇ ਨੂੰ ਇੱਡਾ ਵੱਡਾ ਨਾ ਸਮਝਦੇ ਹੋਏ ਇੱਥੇ ਖਤਮ ਕੀਤਾ ਜਾਵੇ ਲੜਕੀ ਨੂੰ ਇਨਸਾਫ ਦਿੱਤਾ ਜਾਵੇ ਇਹ ਕਾਨੂੰਨੀ ਪੱਖ ਤੋਂ ਵੀ ਕੋਈ ਬਹੁਤੀ ਵੱਡੀ ਕਾਰਵਾਈ ਨਹੀਂ ਬਣਦੀ 23 24 ਨਹੀਂ ਬਣਦੀ ਹੈਨਾ ਇਸ ਕਰਕੇ ਕੋਈ ਬਹੁਤਾ ਵੱਡਾ ਐਕਸ਼ਨ ਨਾ ਲਿਆ ਜਾਵੇ ਕਿਉਂਕਿ ਇਹ ਰੋ ਪੈਦਾ ਹੁੰਦਾ ਫਿਰ ਲੋਕਾਂ ਦੇ ਵਿੱਚ ਜੇ ਤੁਸੀਂ ਬੇਇਨਸਾਫੀ ਕਰੋਗੇ ਤੇ ਲੋਕਾਂ ਦੇ ਵਿੱਚ ਉਸ ਗੱਲ ਦਾ આરોਪ ਪੈਦਾ ਹੋਊਗਾ ਕਿ ਸਾਡੇ ਨਾਲ ਬੇਇਨਸਾਫੀ ਹੋਈ ਹੈ ਜੇ ਲੜਕੀ ਨੇ ਥੱਪੜ ਮਾਰਿਆ ਤਾਂ ਉਹ ਜਿੰਨੀ ਕਾਰਵਾਈ ਬਣਦੀ ਓਨੀ ਕਰ ਦੇਵਾਂ ਉਸ ਤੋਂ ਵੱਧ ਜੇ ਕੋਈ ਨੂੰ ਲੀਗਲ ਐਕਸ਼ਨ ਉੱਤੇ ਲਿਆ ਜਾਂਦਾ ਉਹਨੂੰ ਡਿਸਮਿਸ ਕੀਤਾ ਜਾਂਦਾ ਤੇ ਫਿਰ ਅਸੀਂ ਸ਼ਿਕਾਇਤ ਕਰਨ ਲਈ ਮਜਬੂਰ ਹੋਵਾਂਗੇ ਪਰਿਵਾਰ ਦੇ ਨਾਲ ਵੀ ਖੜੇ ਆਂ ਸਾਰਾ ਪੰਜਾਬ ਖੜਿਆ ਵਾ ਅਸੀਂ ਹਰ ਪੱਖ ਤੋਂ ਉਹਦੀ ਮਦਦ ਜਿਹੜੀ ਲੜਕੀ ਦੀ ਉਹ ਕਰਾਂਗੇ ਸਭ ਤੋਂ ਵੱਡਾ ਮੈਂ ਗੁਰਚਰਨ ਸਿੰਘ ਕੈਪਟਨ ਗੁਰਚਰਨ ਸਿੰਘ ਆਨਰਰੀ ਕੈਪਟਨ ਪੈਨਸ਼ਨ ਆਇਆ ਹਾਂ ਦੂਸਰਾ ਮੰਗਲ ਸਿੰਘ ਗੁਜ਼ਰ ਚੁੱਕੇ ਨੇ ਅਸਲ ਦੇਰੀ ਪੈਨਸ਼ਨ ਆਏ ਸੀ ਤੀਸਰਾ ਸਰਵਣ ਸਿੰਘ ਪਹਿਲਵਾਨ ਇੰਡੀਆ ਦਾ ਪਹਿਲਵਾਨ ਹੋਇਆ ਸਰਵਣ ਸਿੰਘ ਆਮ ਇਹਦੇ ਨਾਲ ਕਰਤਾਰ ਦੇ ਨਾਲ ਕੁਸ਼ਤੀਆਂ ਹੁੰਦੀਆਂ ਰਹਿਆ ਉਹਦੀਆਂ ਤੀਸਰੇ ਥਾਂ ਉਹ ਜਲੰਧਰ ਰੈਂਦੇ ਨੇ ਉਸ ਤੋਂ ਇਲਾਵਾ ਚੌਥੇ ਥਾਂ ਉਤਮ ਸਿੰਘ ਜਿਹੜੀ ਲੜਕੀ ਆ ਜਿਹੜੇ ਆਪਣੇ ਕੁਲਵਿੰਦਰ ਕੌਰ ਉਹ ਖੇਤੀ ਕਰਦਾ ਇਹ ਪਿੰਡ ਇੱਥੇ ਉਸ ਤੋਂ ਛੋਟਾ ਸਾਰਾ ਤੋਂ ਸ਼ੰਕਰ ਸਿੰਘ ਸਾਰਾ ਤੋਂ ਛੋਟਾ ਪਰ ਇਹ ਸਾਡਾ ਪਰਿਵਾਰਕ ਹੈਗਾ ਜਿਹੜਾ ਬੇਟਾ ਹੈ ਦੇਖੋ ਜੋ ਕੁਝ ਹੋਇਆ ਹੈ ਗਲਤ ਹੋਇਆ ਜਿਹੜਾ ਬੰਦਾ ਜੇ ਉਹ ਆਪਣੀ ਪੋਜੀਸ਼ਨ ਵਿੱਚ ਵੱਡੇ ਥਾਵਾਂ ਤੇ ਉਹਨੂੰ ਛੋਟੇ ਆਦਮੀਆਂ ਦੀ ਇੱਜ਼ਤ ਕਰਨੀ ਚਾਹੀਦੀ ਆ ਨਾ ਕਿ ਉਹਨਾਂ ਨੂੰ ਦਰਕਾਰਨਾ ਚਾਹੀਦਾ ਮਾੜੇ ਸ਼ਬਦ ਨਹੀਂ ਬੋਲਣੇ ਚਾਹੀਦੇ ਇੱਜ਼ਤ ਕਰਕੇ ਕੀਤੀ ਜਾਂਦੀ ਆ ਇੱਜ਼ਤ ਲਈ ਜਾਂਦੀ ਆ ਇਹ ਉਹਨਾਂ ਨੇ ਜੋ ਉਸ ਐਮਪੀ ਨੇ ਕੀਤਾ ਅੱਛਾ ਨਹੀਂ ਕੀਤਾ ਵਾਗਦੇ ਕਾ ਖਾਲਸਾ ਵਾਗਦੇ ਦੀ ਫਤਿਹ ਜੋ ਵੀ ਸਾਡੀ ਲੜਕੀ ਨੇ ਕੰਮ ਕੀਤਾ ਉਹ ਸਾਰੀ ਕੌਮ ਵਾਸਤੇ ਕੀਤਾ ਵਾ ਉਹ ਜੇ ਉਹਨਾਂ ਨੇ ਗਲਤ ਸ਼ਬਦ ਬੋਲੇ ਤੇ ਉਹਨਾਂ ਨੂੰ ਕੋਤਣੇ ਪਾਇਆ ਔਰ ਉਹਨਾਂ ਨੇ ਤਲਾਸੀ ਲੈਣੀ ਆ ਝੜਤੀ ਕਰਨੀ ਆ ਕੋਈ ਵੀ ਭਾਵੇਂ ਰਾਜਾ ਕਿਉਂ ਨਾ ਆ ਜਾ ਜਿਹੜਾ ਡਿਊਟੀ ਤੇ ਖਲੋਤਾ ਉਹਨੇ ਆਪਦੀ ਡਿਊਟੀ ਨਿਭਾਉਣੀ ਆ। ਉਹ ਲੜਕੀ ਨੇ ਉਹਨੂੰ ਵੱਧ ਘੱਟ ਕੇ ਆ 100-100 ਰੁਪਏ ਤੇ ਧਰਨੇ ਤੇ ਜਾਣ ਨੂੰ ਜਨਾਨੀਆਂਾਂ ਜਾ ਕੇ ਵੇਂਦੀਆਂ ਆ। ਉਹਨੇ ਵੱਧ ਘੱਟ ਲਵਜ ਬਹੁਤ ਬੋਲੇ ਜਿਹੜੇ ਬੋਲੇ ਕਈ ਲਵਜ ਆ ਉਹ ਜਿਹ ਵੀ ਬੋਲੇ ਜਿਹੜੇ ਐਨ ਦੇ ਲਾਇਕ ਨਹੀਂ। ਸਾਡਾ ਤੇ ਇਹ ਆ ਵੀ ਉਹਨੂੰ ਇਨਸਾਫ ਮਿਲਣਾ ਚਾਹੀਦਾ। ਉਹਨੇ ਜੋ ਕੰਮ ਕੀਤਾ ਉਹ ਕੋਈ ਗਲਤ ਨਹੀਂ ਕੀਤਾ, ਚੰਗਾ ਕੀਤਾ। ਤੁਹੀ ਲੜਕੀ ਦੇ ਕੀ ਲੱਗਦੇ? ਚਾਚਾ ਜੀ ਲੱਗਦੇ ਆਂ। ਕੀ ਕੀ ਕਹਿਣਾ ਚਾਹੋਗੇ ਜਿਹੜਾ ਇਹ ਕੰਮ ਕੀਤਾ ਵਧੀਆ ਕੀਤਾ ਜਾਂ ਗਲਤ ਕੀਤਾ ਨਹੀਂ ਉਹਨੇ ਆਪ ਦੇ ਜਿਹੜੇ ਕਾਨੂੰਨ ਦੇ ਹਿਸਾਬ ਨਾਲ ਉਹਨੇ ਠੀਕ ਕੀਤਾ ਅੱਜ ਕਿਵੇਂ ਮਹਿਸੂਸ ਕਰਦੇ ਜਿਹੜਾ ਤੁਹਾਨੂੰ ਪਿੰਡ ਦੀ ਪੰਚਾਇਤ ਵੱਲੋਂ ਸਨਮਾਨ ਦਿੱਤਾ ਗਿਆ ਸਾਰੇ ਪ੍ਰੋਗਰਾਮ ਦਾ ਜਿਹੜਾ ਤੁਹਾਨੂੰ ਪਿੰਡ ਦੀ ਪੰਚਾਇਤ ਵੱਲੋਂ ਸਨਮਾਨ ਦਿੱਤਾ ਕਿਵੇਂ ਮਹਿਸੂਸ ਕਰਦੇ ਹੋ ਅਸੀਂ ਚੰਗਾ ਹੀ ਮੂਸ ਕਰਦੇ ਹਾਂ ਜੀ ਸਾਰੀ ਪੰਚਾਇਤ ਤੁਹਾਡੇ ਨਾਲ ਹਾਂ ਜੀ ਵਾਇਗੁਰਜੀ ਕਾ ਖਾਲਸਾ ਵਾਇਗੁਰਜੀ ਕੀ ਫਤਿਹ ਮੇਰਾ ਨਾਮ ਜਸਪਾਲ ਸਿੰਘ ਪਵਾਰੇ ਤੇ ਕਲਜਿੰਦਰ ਕੌਰ ਮੇਰੀ ਛੋਟੀ ਸਿਸਟਰ ਹੈ ਮੈਂ ਯੂ ਐਸ ਰਹਿਣਾ ਤੇ ਮੈਂ ਪਰਸੋ ਹੀ ਆਇਆ ਸੀ ਜਦੋਂ ਇਹ ਘਟਨਾ ਹੋਈ ਹੈ ਉਹ ਔਨ ਡਿਊਟੀ ਆਪਣੀ ਡਿਊਟੀ ਕਰ ਰਹੀ ਸੀ ਜਦੋਂ ਕੰਗਣਾ ਉੱਥੇ ਆਈਏ ਉਹਨੇ ਸਿਰਫ ਕੰਗਣਾ ਨੂੰ ਇਹ ਕਿਹਾ ਕਿ ਆਪਣਾ ਪਰਸ ਤੇ ਮੋਬਾਈਲ ਜੋ ਹੈਗਾ ਉਹ ਬੱਕਟ ਦੇ ਵਿੱਚ ਪਾ ਦਿਓ ਅਸੀਂ ਸਕੈਨ ਕਰਨਾ ਉਹਦੇ ਉੱਤੇ ਕੰਗਣਾ ਭੜਕ ਗਈ ਤੇ ਉਹਨੂੰ ਖਾਲਸਤਾਨੀ ਦਾ ਤਬਾ ਲਾਤਾ ਉਹਦੇ ਉੱਤੇ ਕਿਉਂਕਿ ਉਹਦੇ ਨੇਮ ਪਲੇਟ ਤੇ ਕੌਰ ਲਿਖਿਆ ਹੋਇਆ ਸੀ ਤੇ ਜੋ ਵੀ ਸਿੰਘ ਜਾਂ ਕੌਰ ਆ ਉਹਨੂੰ ਇਹ ਕੰਗਣਾ ਹਮੇਸ਼ਾ ਟਾਰਗੇਟ ਕਰਦੀ ਆ ਕਿ ਇਹ ਖਾਲਸਤਾਨੀ ਇਹ ਮਾਯੋਵਾਦੀ ਇਹ ਪੱਖਵਾਦੀ ਇਹ ਪੱਖਵਾਦੀ ਤੇ ਇਹਦੇ ਪਹਿਲਾਂ ਵੀ ਜੋ ਬਿਆਨ ਆਏ ਆ ਉਹ ਹਮੇਸ਼ਾ ਪੜਕਾਉ ਪਿਆੜਾ ਆ ਖਾਸ ਕਰਕੇ ਸਿੱਖ ਕਮਿਊਨਿਟੀ ਵਾਸਤੇ ਖਾਸ ਕਰਕੇ ਪੰਜਾਬੀਆਂ ਵਾਸਤੇ ਤੇ ਜਦੋਂ ਉਹਨੂੰ ਕਲਜੇਂਦਰ ਕੌਰ ਨੂੰ ਉਹਨੇ ਔਨ ਡਿਊਟੀ ਉਹਦੇ ਕੋਲੋ ਇਹੀ ਕਹਾ ਕਿ ਮੈਡਮ ਆਪਣਾ ਜੋ ਵੀ ਹੈਗਾ ਤੁਹਾਡਾ ਸਮਾਨ ਇਹਦੇ ਵਿੱਚ ਰੱਖ ਦੋ ਇਸ ਸਟੈਂਡ ਕਰਨਾ ਤੇ ਉਹਨੇ ਉਦੋਂ ਮਾੜਾ ਚੰਗਾ ਬੋਲਣਾ ਸ਼ੁਰੂ ਕਰਤਾ ਬਾਅਦ ਵਿੱਚ ਇਹਨੇ ਜੋ ਬਲੇਮ ਲਾਇਆ ਕਿ ਮੇਰੇ ਥੱਪੜ ਮਾਰਿਆ ਉਹਦੀ ਕੋਈ ਵੀ ਹਲਤ ਕਰ ਪੁਸ਼ਟੀ ਨਹੀਂ ਹੋਈ ਨਾ ਕੋਈ ਉਹਦੀ ਕੋਈ ਵੀਡੀਓ ਸਾਹਮਣੇ ਆਈ ਆ ਤੇ ਨਾ ਹੀ ਕੋਈ ਇਦਾਂ ਦਾ ਕਿਸੇ ਕੋਲੇ ਕੋਈ ਪ੍ਰੂਫ ਹੈਗਾ ਕਿ ਉਹਨੇ ਉਹਦੇ ਥੱਪੜ ਮਾਰਿਆ ਇਹਦਾ ਸਾਰਾ ਇੱਕ ਆਪਣਾ ਪਬਲਿਕਲ ਸਟੰਟ ਆ ਤੇ ਇਹਨੂੰ ਹਮੇਸ਼ਾ ਹੀ ਸੁਰੱਖਿਆ ਵਿੱਚ ਰਹਿਣ ਦੀ ਆਦਤ ਹੈ ਤੇ ਸੋ ਅਸੀਂ ਸਾਰਾ ਪਰਿਵਾਰ ਸਾਡਾ ਸਾਰਾ ਨਗਰ ਸਰਪੰਸਾ ਮੇਰੇ ਚਾਚੇ ਤਾਏ ਜੋ ਵੀ ਸਾਡੇ ਨਾਲ ਆ ਸਾਡੇ ਨਾਲ ਸਾਰਾ ਪੰਜਾਬ ਤੇ ਨਾਲ ਹੀ ਸਾਡੇ ਨਾਲ ਜੋ ਵੀ ਬਾਹਰ ਸਾਡੇ ਬੈਠੇ ਸਿੱਖ ਭਰਾਵਾ ਉਹ ਬਹੁਤ ਜ਼ਿਆਦਾ ਇਸ ਚੀਜ਼ ਦਾ ਵਿਰੋਧ ਕਰ ਰਹਾ ਹੈ ਵੀ ਜੋ ਵੀ ਹੋ ਰਿਹਾ ਕੁੜੀ ਨਾਲ ਧੱਕਾ ਹੋ ਰਿਹਾ ਹੈ ਸੋ ਇੱਕ ਅਗਣਾ ਨੂੰ ਨੱਥ ਪਾਉਣੀ ਚਾਹੀਦੀ ਆ ਇਹ ਜਦੋਂ ਵੀ ਬੋਲਦੀ ਆ ਬਹੁਤ ਗਲਤ ਬੋਲਦੀ ਆ ਤੇ ਅਸੀਂ ਇਸ ਚੀਜ਼ ਦੀ ਪ੍ਰਜੋਰ ਨਿੰਦਿਆ ਕਰਦੇ ਆ ਇੱਕ ਦੱਸਿਆ ਜਾ ਰਿਹਾ ਜਿਹੜਾ ਕਿ ਉੱਥੇ ਕੋਲੋਂ ਚਰਜ ਕਰ ਦਿੱਤਾ ਗਿਆ ਤੇ ਡਿਊਟੀ ਤੋਂ ਸਸਪੈਂਡ ਕਰ ਦਿੱਤਾ ਹਾਂਜੀ ਹਾਲੇ ਤੱਕ ਕੋਈ ਇਹੋ ਜਿਹਾ ਮਤਲਬ ਉਹਦੇ ਸਸਪੈਂਡ ਤਾਂ ਕਰ ਦਿੱਤਾ ਏ ਪਰ ਉਹਦੇ ਉੱਤੇ ਜਿਹੜਾ ਪਰਚਾ ਆਇਆ ਜੇ ਪਰਚਾ ਕੀਤਾ ਏ ਤੇ ਉਹ ਔਨ ਡਿਊਟੀ ਆ ਉਹਨੇ ਕੋਈ ਕੋਈ ਗਲਤ ਉਹਨੂੰ ਆਪ ਤੇ ਉਹਨੇ ਕੋਈ ਸ਼ੁਰੂਆਤ ਨਹੀਂ ਕੀਤੀ ਜੇ ਪਰਚਾ ਕਲਜਿੰਦਰ ਕੌਰ ਤੋਂ ਆਇਆ ਤੇ ਪਰਚਾ ਉਹਦੇ ਉੱਤੇ ਵੀ ਕੰਗਣਾ ਤੋਂ ਵੀ ਬੰਦਾ ਏ ਪਰ ਇਹ ਹੁਣ ਜਿਹੜੀਆਂ ਸਮੇਂ ਦੀਆਂ ਸਰਕਾਰਾਂ ਆ ਇਹ ਹਮੇਸ਼ਾ ਹੀ ਇੱਕ ਆਮ ਨਾਗਰਿਕ ਨਾਲ ਧੱਕਾ ਕਰਦੀਆਂ ਆਉਣੀਆਂ ਤੇ ਇਹਦਾ ਇਹ ਬਹੁਤ ਗਲਤ ਗੱਲ ਆ ਜੇ ਜੇ ਕਲਜਿੰਦਰ ਕੌਰ ਦੋਸ਼ੀ ਆ ਤੇ ਉਹਦੀ ਬਰोबर ਕੰਗਣਾ ਵੀ ਦੋਸ਼ੀ ਲੋਕੀ ਅੱਜ ਆਹ ਪੈਟਾ ਵਿੱਚ ਇਕੱਠੇ ਹੋਏ ਸਰਪੰਚ ਮੇਜ ਸਿੰਘ ਬੋਲ ਰਿਹਾ ਇਹ ਸਰਦਾਰ ਚਰਸੇ ਕੈਪਟਨ ਆ 1 ਕਿਲੋਮੀਟਰ ਕੋ ਦਾ ਤਾਇਆ ਵਾ ਇੱਕ ਚਾਚੀ ਸੀ ਉਹਦੇ ਘਰ ਦੇ ਵਿੱਚ ਬੈਠੇ ਆ ਇਹ ਬਾਅਦ ਦੇ ਵਿੱਚ ਇਹ ਜੋ ਕੁਝ ਹੋਇਆ ਵਾ ਇਹ ਜਿਹੜਾ ਵੀ ਹੋਇਆ ਵਾਕਿਆ ਵੀ ਲੜਕੀ ਨਾਲ ਇਹ ਗਲਤ ਵਿਹਾਰ ਕੀਤਾ ਕੰਗਣਾ ਨੇ ਇਹ ਕੋਈ ਚੰਗੀ ਗੱਲ ਨਹੀਂ ਕੀਤੀ ਆ ਇਹਨਾਂ ਨੂੰ ਸਨਮਾਰ ਕੀਤਾ ਜਾਂ ਸਾਰੇ ਪਰਿਵਾਰ ਨੂੰ ਸਾਰੀ ਪੰਚਾਇਤ ਨੇ ਸਾਰੇ ਇਲਾਕਾ ਨਿਵਾਸੀਆਂ ਸਾਰੇ ਪਿੰਡ ਵਾਲਿਆਂ ਨੇ ਸਾਰਿਆਂ ਮਿਲ ਕੇ ਇਹ ਕਰਕੇ ਕੋਈ ਵੀ ਤਰੀਕ ਹੋਏ ਇਹਨਾਂ ਦੇ ਆਹ ਨਾਲ ਆ ਸਾਰਾ ਇਲਾਕਾ ਨਿਵਾਸੀ ਨਾਲ ਹਰ ਪੱਖੋਂ ਇਹਨਾਂ ਨਾਲ ਵਾ ਇਹ ਪਿਛੇ ਨਹੀਂ ਹਟਾਂਗੇ ਕਿਸੇ ਗੱਲੋਂ ਤੇ ਜਿਹੜਾ ਇਹ ਧੱਕਾ ਨਹੀਂ ਹੋਣ ਦੇਾਂਗੇ ਤੇ ਸਰਕਾਰਾਂ ਦਾ ਵੀ ਚਾਹੀਦਾ ਵੀ ਇਹ ਧੱਕਾ ਨਹੀਂ ਹੋਣਾ ਚਾਹੀਦਾ ਜੋ ਇਹ ਹੋਇਆ ਉਸੇ ਵਾਪਰਿਆ ਵਾ ਤੇ ਇਹ ਸਹੀ ਆ ਜੋ ਕੋਈ ਹੋਇਆ ਠੀਕ ਆ ਤੇ ਇਹਨੂੰ ਇੱਥੇ ਸੰਵਾਦ ਕਰ ਦੇਣਾ ਚਾਹੀਦਾ ਸੀ ਤੇ ਜਿਹੜੀ ਗੱਲ ਨਹੀਂ ਬਤੋਣੀ ਚਾਹੀਦੀ ਇਹ ਅੱਗੇ ਇਹਨਾਂ ਨੇ ਗਲਤ ਕੰਮ ਕੀਤਾ ਵੀ ਪ੍ਰਚਾਰ ਦਰਜ ਕਰਦੇ ਹੋ ਨੂੰ ਸਪੈਂਡ ਕਰਦੇ ਹੋ ਏਡੀ ਛੇਤੀ ਇਹ ਕਾਲੀ ਦਾ ਇਹ ਕੰਮ ਨਹੀਂ ਕਰੀ ਚੀਤੇ